ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਤੇਜਾ ਪੈਸਟੀਸਾਈਡ ਦੇ ਬੀਤੀ ਰਾਤ ਚੋਰੀ ਹੋਈ ਹੈ, ਜਿਹਦੇ ਵਿੱਚ ਤੁਸੀਂ ਤੁਹਾਨੂੰ ਘਟਨਾਵਾਂ ਦਿਖਾਵਾਂਗੇ। ਸੀਸੀਟੀਵੀ ਦੇ ਵਿੱਚ ਕੋਈ ਨਾਮਲੂਮੇ ਬੰਦੇ ਆਉਂਦੇ ਹਨ, ਰਾਤ ਨੂੰ ਉਹਨਾਂ ਦਾ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ, ਜੋ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ, ਕਿਉਂਕਿ ਲਵੇ ਨਜ਼ਦੀਕ ਐਸਐਫ ਦੀ ਸੜਕ ਸੁਰੱਖਿਆ ਮੁਲਾਜ਼ਮਾਂ ਦੀ ਨਜ਼ਦੀਕ ਚੌਂਕੀ ਵੀ ਬਣੀ ਹੋਈ ਹੈ, ਜਿਹਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ ਕਿ ਰਾਤ ਨੂੰ ਇੱਕ ਸ਼ਟਰ ਤੋੜਦੇ ਹਨ ਅਤੇ ਉਸ ਤੋਂ ਬਾਅਦ ਉਹ ਦੁਕਾਨਦਾਰ ਨੂੰ ਚੋਰੀ ਕਰਦੇ ਹਨ, ਜਿੱਥੇ ਕਿ ਉਹਨਾਂ ਦੇ ਗੱਲੇ ਵੀ ਤੋੜੇ ਗਏ ਹਨ, ਜਿਹਦੇ ਵਿੱਚੋਂ ਵੀਹ ਹਜ਼ਾਰ ਦੇ ਕਰੀਬ ਨਗਦ ਰਾਸ਼ੀ ਦੱਸੀ ਜਾ ਰਹੀ ਹੈ ਅਤੇ ਹੋਰ ਸਮਾਨ ਲੈ ਕੇ ਵੀ ਰਫੂ ਚੱਕਰ ਹੋ ਚੁੱਕੇ ਹਨ, ਜੋ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਤੇਜਾ ਪੈਸਟੀਸਾਈਡ ਦੇ ਮਾਲਕ ਪਵਿੱਤਰ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਤਕਰੀਬਨ ਉਹਨਾਂ ਦੇ ਦੁਕਾਨ ਦੇ ਤਕਰੀਬਨ ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਸ਼ਟਰ ਟੁੱਟਿਆ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਤਿੰਨ ਜਿੰਦੇ ਲੱਗੇ ਹੋਏ ਹਨ, ਦੋ ਜਿੰਦੇ ਹਾਲੇ ਵੀ ਲਮਕ ਰਹੇ ਹਨ, ਕਿਉਂਕਿ ਜਿੰਦੇ ਨਹੀਂ ਟੁੱਟੇ ਤਾਂ ਉਹਨਾਂ ਨੇ ਸਾਈਡ ਤੋਂ ਸਾਈਡ ਤੋਂ ਸ਼ਟਰ ਨੂੰ ਹੀ ਤੋੜ ਕੇ ਵਿੱਚੋਂ ਕੱਢ ਕੇ ਬਾਹਰ ਇਹ ਚੋਰੀ ਦੀ ਵਾਰਦਾਤ ਨੂੰ ਇੱਕ ਅੰਜਾਮ ਦਿੱਤਾ ਹੈ, ਜੋ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਉਹਨਾਂ ਦੀ ਦੁਕਾਨ ਦੇ ਵਿੱਚ ਜਿੱਥੇ ਅੱਠ ਸੀਸੀਟੀਵੀ ਕੈਮਰੇ ਲੱਗੇ ਹੋਏ, ਤਸਵੀਰਾਂ ਵੀ ਦੇਖ ਸਕਦੇ ਹੋ। ਸੀਸੀਟੀਵੀ ਟੁੱਟਿਆ ਹੋਇਆ ਕੈਮਰੇ ਨਜ਼ਰ ਆ ਰਹੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਚੋਰ ਦੁਕਾਨ ਦੇ ਵਿੱਚ ਦਾਖਲ ਹੋਣ ਦੇ ਲਈ ਮੂੰਹ ਢਕੇ ਹੋਏ ਹਨ, ਕੋਸ਼ਿਸ਼ ਕਰ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸ਼ਟਰ ਤੋੜਨ ਦੀ ਕੋਸ਼ਿਸ਼ ਸ਼ੁਰੂ ਹੁੰਦੀ ਹੈ। ਸ਼ੁਰੂ ਕਰਦੇ ਹਾਂ। ਤੁਸੀਂ ਸੀਸੀਟੀਵੀ ਦੇ ਵਿੱਚ ਵੀਡੀਓ ਵੀ ਦੇਖ ਸਕਦੇ ਹੋ, ਉਹਨਾਂ ਵੱਲੋਂ ਇੱਕ ਵਾਈਫਾਈ ਰੋਟਰ ਵੀ ਚੱਕ ਕੇ ਲੈ ਗਏ ਹਨ। ਕੁਝ ਦਵਾਈਆਂ ਪੈਸਟੀਸਾਈਡ ਵਗੈਰਾ ਦੀਆਂ, ਜੋ ਕਾਫੀ ਕਿ ਮਹਿੰਗੀਆਂ ਦੱਸੀਆਂ ਜਾ ਰਹੀਆਂ ਹਨ ਖੇਤਾਂ ਵਾਲੀਆਂ, ਉਸ ਨੂੰ ਵੀ ਲੈ ਗਏ ਹਨ ਅਤੇ ਸੀਸੀਟੀਵੀ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ। ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਚੋਰਾਂ ਦੇ ਹੌਸਲੇ ਕਿੰਨੇ ਭਵਾਨੀਗੜ੍ਹ ਦੇ ਵਿੱਚ ਬੁਲੰਦ ਹੋ ਚੁੱਕੇ ਹਨ, ਜੋ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਤਸਵੀਰਾਂ ਵਿੱਚ ਦੇਖ ਸਕਦੇ ਹੋ। ਉਹਨਾਂ ਵੱਲੋਂ ਇੱਕ ਐਲ ਸੀ ਡੀ ਉਸ ਨੂੰ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਵੱਲੋਂ ਰੋਟਰ ਖੋਲ੍ਹਿਆ ਜਾ ਰਿਹਾ ਹੈ ਜੋ ਵਾਈਫਾਈ ਦਾ ਹੈ।
ਸੁਣਨ ਦੇ ਵਿੱਚ ਇਹ ਵੀ ਆਇਆ ਹੈ ਕਿ ਕੁਝ ਹੋਰ ਵੀ ਦੁਕਾਨਾਂ ਤੇ ਰਾਤ ਬੀਤੀ ਰਾਤ ਚੋਰੀ ਹੋਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਦੋ ਬੰਦੇ ਚੋਰੀ ਕਰਦੇ ਨਜ਼ਰ ਆ ਰਹੇ ਹਨ, ਜੋ ਕਿ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਦੁਕਾਨ ਦੇ ਅੰਦਰ ਵੜਦੇ ਹਨ ਤੇ ਸਮਾਨ ਦੀ ਫੋਲਾ ਫਰਾਲੀ ਕਰਦੇ ਨਜ਼ਰ ਆ ਰਹੇ ਹਨ ਅਤੇ ਸਮਾਨ ਇੱਧਰ ਉੱਧਰ ਚੱਕਦੇ ਨਜ਼ਰ ਆ ਰਹੇ ਹਨ। ਤਸਵੀਰਾਂ ਸੀਸੀਟੀਵੀ ਘਟਨਾ ਦੀਆਂ ਭਵਾਨੀਗੜ੍ਹ ਤੋਂ ਸਾਹਮਣੇ ਆ ਰਹੀਆਂ ਹਨ। ਬਾਲਦ ਕੈਂਚੀਆਂ ਦੇ ਨਜ਼ਦੀਕ ਬਣੇ ਤੇਜਾ ਪੈਸਟੀਸਾਈਡ ਦੀ ਦੁਕਾਨ ਉੱਤੇ ਉਹਨਾਂ ਵੱਲੋਂ ਕੋਈ ਕਾਗਜ਼ ਵਗੈਰਾ ਵੀ ਪੱਟੇ ਜਾ ਰਹੇ ਹਨ। ਤਸਵੀਰਾਂ ਕੈਮਰੇ ਦੇਖ ਸਕਦੇ ਹੋ ਨਜ਼ਰ ਆ ਰਹੀਆਂ ਹਨ। ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪੀਸੀਆਰ ਦੀਆਂ ਗੱਡੀਆਂ ਵੀ ਜੋ ਭਵਾਨੀਗੜ੍ਹ ਦੇ ਵਿੱਚ ਗੇੜੇ ਮਾਰਦੀਆਂ ਹਨ, ਕਿਉਂਕਿ ਬਾਲਦ ਕੈਂਚੀਆਂ ਦੇ ਵਿੱਚ ਇੱਕ ਤਾਂ ਫਲਾਈਓਵਰ ਦੇ ਉੱਪਰ ਲਾਈਟਾਂ ਨਹੀਂ ਚੱਲ ਰਹੀਆਂ ਅਤੇ ਇੱਕ ਸਰਕਾਰੀ ਜੋ ਕੈਮਰੇ ਵਗੈਰਾ ਲਗਾਏ ਗਏ ਹਨ, ਉਹ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਬੰਦ ਪਏ ਨਜ਼ਰ ਆ ਰਹੇ ਹਨ। ਅਗਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਉਸ ਟਾਈਮ ਮੌਜੂਦਾ ਐਮਪੀ ਸੀ, ਉਹਨਾਂ ਵੱਲੋਂ ਭਵਾਨੀਗੜ੍ਹ ਸ਼ਹਿਰ ਦੇ ਅੰਦਰ ਕੈਮਰੇ ਵਗੈਰਾ ਲਗਵਾਏ ਗਏ ਸੀ, ਜੋ ਬਹੁਤ ਹੀ ਵਧੀਆ ਕੁਆਲਿਟੀ ਦੇ ਕੈਮਰੇ ਲੱਗੇ ਹਨ, ਕਿਉਂਕਿ ਉਹਨਾਂ ਦੇ ਉੱਪਰ ਅਗਰ ਗੱਲ ਕਰੀਏ ਤਾਂ ਉਹ ਬਹੁਤ ਕਲੀਅਰ ਕੁਆਲਿਟੀ ਦੇ ਲੱਗੇ ਹੋਏ ਹਨ, ਪਰ ਉਹਨਾਂ ਦੀ ਮੁਰੰਮਤ ਨੂੰ ਲੈ ਕੇ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆਉਂਦਾ ਹੈ। ਕਈ ਵਾਰ ਅਸੀਂ ਇਸ ਸੰਬੰਧੀ ਪੁਲਿਸ ਅਧਿਕਾਰੀ ਅਤੇ ਪੰਜਾਬ ਸਰਕਾਰ ਦੇ ਜੋ ਵਿਧਾਇਕ ਵਗੈਰਾ ਆਉਂਦੇ ਹਨ, ਉਹਨਾਂ ਨਾਲ ਵੀ ਇਸ ਸੰਬੰਧੀ ਗੱਲਬਾਤ ਕੀਤੀ ਹੈ, ਪਰ ਉਹਨਾਂ ਵੱਲੋਂ ਵਿਸ਼ਵਾਸ ਜ਼ਰੂਰ ਦਿਵਾਇਆ ਜਾਂਦਾ ਵੀ ਇਹਨੂੰ ਜਲਦੀ ਠੀਕ ਕੀਤਾ ਜਾਵੇਗਾ। ਪਰ ਇਹਨਾਂ ਨਾਲ ਜੋ ਹੋ ਰਹੇ ਨੁਕਸਾਨਾਂ ਦੀ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇੱਕ ਦੁਕਾਨਦਾਰ ਦੀ ਉਮਰ ਭਰ ਦੀ ਕਮਾਈ ਇਕੱਠੀ ਕਰੀ ਹੁੰਦੀ ਹੈ। ਇੱਕ ਸਵਾਲੀਆ ਨਿਸ਼ਾਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮਾਲਕ। ਕੀ ਨਾਮ ਹੈ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਕੀ ਕੰਮ, ਕੀ ਗੱਲ ਹੋਈ ਰਾਤ, ਕੀ ਹੋਇਆ?
ਰਾਤ ਸਰ ਅਸੀਂ ਰੂਟੀਨ ਦੀ ਤਰ੍ਹਾਂ, ਡੇਲੀ ਦੀ ਤਰ੍ਹਾਂ ਆਪਣੀ ਸ਼ਾਪ ਬੰਦ ਕਰਕੇ।
ਕੀ ਨਾਮ ਹੈ ਸ਼ਾਪ ਦਾ?
ਤੇਜੇ ਪੈਸਟੀਸਾਈਡ ਭਵਾਨੀਗੜ੍ਹ ਜੀ। ਅਸੀਂ ਸ਼ਾਪ ਡੇਲੀ ਦੀ ਤਰ੍ਹਾਂ ਕਲੋਜ਼ ਕਰਕੇ ਗਏ ਹਾਂ ਜੀ, ਸਾਰਾ ਕੁਝ ਠੀਕ ਠਾਕ ਸੀਗਾ ਜੀ। ਜੋ ਸਵੇਰੇ ਅੰਕਲ ਆ ਕੇ, ਸਭ ਤੋਂ ਪਹਿਲਾਂ ਆ ਕੇ ਅੰਕਲ ਸ਼ਾਪ ਖੋਲ੍ਹ ਲੈਂਦੇ ਨੇ ਜੀ। ਉਹਨਾਂ ਨੇ ਆ ਕੇ ਸ਼ਾਪ ਖੋਲ੍ਹੀ ਤਾਂ ਬਾਈ ਨੂੰ ਫੋਨ ਕਰਿਆ ਜੀ ਉਹਨਾਂ ਨੇ ਆ ਕੇ ਵੀ ਇਸ ਤਰ੍ਹਾਂ ਗੱਲ ਹੋ ਗਈ ਜੀ। ਫਿਰ ਬਾਈ ਨੇ ਮੈਨੂੰ ਕਰਿਆ ਜੀ। ਅਸੀਂ ਸਵੇਰੇ ਜਲਦੀ ਆ ਕੇ ਜੀ ਜਦੋਂ ਦੇਖਿਆ ਜੀ, ਸਾਡੀ ਦੁਕਾਨ ਦੇ ਦੋਵੇਂ ਤਾਲੇ ਤੋੜ ਕੇ ਜੀ, ਸ਼ਟਰ ਵੀ ਤੋੜਿਆ ਪਿਆ ਸੀਗਾ ਜੀ। ਅੰਦਰੋਂ ਸਮਾਨ ਜਦੋਂ ਅਸੀਂ ਆਪਣੇ ਨਜ਼ਦੀਕੀ ਚੌਂਕੀ 'ਚ ਗਏ ਜੀ, ਭਵਾਨੀਗੜ੍ਹ ਥਾਣੇ 'ਚ ਜੀ, ਤਾਂ ਉਹਨਾਂ ਨੂੰ ਨਾ- ਨਾਲ ਲੈ ਕੇ ਆਏ ਜੀ ਅਸੀਂ। ਤਾਂ ਉਸ ਤੋਂ ਬਾਅਦ ਸਾਨੂੰ ਸ਼ਾਪ 'ਤੇ ਆ ਕੇ ਦੇਖਿਆ ਜੀ, ਸਾਡੇ ਗੱਲੇ ਪੱਟੇ ਪਏ ਸੀਗੇ ਜੀ। ਜਿੰਨੀ ਨਗਦੀ ਹੈਗੀ ਤੀ ਸਾਰੀ ਸਾਰੀ ਲੈ ਗਏ ਸੀਗੇ ਜੀ। ਕੋਈ ਦਵਾਈਆਂ ਵੀ ਚੱਕੀਆਂ ਹੋਈਆਂ ਤੀਆਂ ਜੀ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੈ, ਕਿੰਨਾ ਕੈਸ਼ ਗਿਆ, ਕਿੰਨੀ ਕੁ ਪੈਸਟੀਸਾਈਡ ਜਿਹੜੀ ਦਵਾਈਆਂ ਨੇ ਆਪਣੀ ਪਈ ਗਈਆਂ ਨੇ?
ਪੱਚੀ ਤੋਂ ਤੀਹ ਹਜ਼ਾਰ ਤੱਕ ਦੀ ਤਾਂ ਨਗਦੀ ਸੀਗੀ। ਉਸ ਤੋਂ ਬਾਅਦ ਜੀ ਕੁਛ ਦਵਾਈਆਂ ਵੀ ਬਹੁਤ ਗਾਇਬ ਨੇ ਜੀ।
ਦਵਾਈਆਂ ਕੋਈ ਮੇਨਟੇਨੈਂਸ ਕੋਈ ਜ਼ਿਆਦਾ ਮਹਿੰਗੀਆਂ ਕੋਈ ਦਵਾਈ ਤਾਂ ਨਹੀਂ ਗਾਇਬ ਹੋਈ ਜ਼ਿਆਦਾ?
ਵਿੱਚ ਮਹਿੰਗੀਆਂ ਦਵਾਈਆਂ ਵੀ ਸੀ ਜੀ।
ਤਕਰੀਬਨ ਅਗਰ ਗੱਲ ਕਰੀਏ ਤਾਂ ਕਿੰਨੇ ਕੁ ਹਜ਼ਾਰ ਦਾ ਨੁਕਸਾਨ ਹੋਇਆ?
ਮੰਨ ਕੇ ਚਲੋ ਜੀ ਸੱਠ ਹਜ਼ਾਰ ਤੋਂ ਪਲੱਸ ਦਾ ਹੋਏ ਗਿਆ।
ਕੈਸ਼ ਤੋਂ ਬਿਨਾਂ?
ਹਾਂਜੀ।
ਅਹ ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਦੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਏ।
ਜਿਹੜੇ ਬਾਹਰ ਆਪਣੇ ਨਜ਼ਦੀਕ ਕੈ ਸੀਸੀਟੀਵੀ ਕੈਮਰੇ, ਲਾਈਟਾਂ ਵਗੈਰਾ ਲੱਗੀਆਂ ਨੈਸ਼ਨਲ ਹਾਈਵੇ ਦੀਆਂ, ਕੀ ਉਹ ਚੱਲਦੀਆਂ ਨੇ?
ਨਾ ਜੀ, ਉਹ ਚੱਲਦੀਆਂ ਨਹੀਂ ਹੈਗੀਆਂ। ਜੇ ਉਹ ਚੱਲਦੀਆਂ ਹੁੰਦੀਆਂ ਜੀ ਤਾਂ ਸ਼ਾਇਦ ਉਹ ਫੜੇ ਜਾਂਦੇ ਜੀ।
ਜਿਹੜੇ ਤੁਹਾਡੇ ਡੀਵੀਆਰ ਕੈਮਰਾ ਵਗੈਰਾ ਲੈ ਕੇ ਗਏ ਨੇ, ਕਿੰਨੇ ਕੁ ਕੈਮਰੇ ਪੱਟੇ ਗਏ ਨੇ, ਕਿੰਨੇ ਕੁ ਹੋਏ?
ਸਾਡੇ ਚਾਰ ਕੈਮਰੇ ਡੈਮੇਜ ਨੇ ਜੀ ਅਤੇ ਵਾਈਫਾਈ ਲੈ ਗਏ ਜੀ ਪੱਟ ਕੇ ਬਸ।
ਤੁਹਾਨੂੰ ਕਿਵੇਂ ਲੱਗਦਾ, ਸ਼ੱਕ ਸੁਭਾਅ ਕੋਈ ਬੰਦਾ ਆਏ ਕੇ ਗਿਆ ਹੋਵੇ, ਕੱਲ੍ਹ ਕੋਈ ਇਹੋ ਜਿਹੀ ਗੱਲਬਾਤ ਹੋਈ ਹੋਵੇ?
ਨਾ ਜੀ, ਸ਼ੱਕ ਕਿਸੇ 'ਤੇ ਨਹੀਂ।
ਕੋਈ ਮਾੜਾ ਮੋਟਾ ਕੋਈ ਕੋਈ ਗੇੜਾ ਮਾਰ ਕੇ ਜਾਂਦਾ, ਕੋਈ ਪੁੱਛਦਾ ਕਰਦਾ ਜਾਂ ਹੋਰ?
ਨਾ ਜੀ ਸਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਜੀ ਸਾਡਾ ਫੈਸਲਾ ਕਰਿਆ ਜਾਵੇ ਜੀ ਅਤੇ ਚੋਰਾਂ ਨੂੰ ਫੜਿਆ ਜਾਵੇ ਜੀ।
ਨਾਮ ਹੈ ਜੀ?
ਸਰ, ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਆਪਣੀ ਦੁਕਾਨ ਦਾ ਕੀ ਨਾਮ ਹੈ ਜੀ?
ਆਪਣੀ ਫਰਮ ਦਾ ਨਾਮ ਹੈਗਾ ਤੇਜੇ ਪੈਸਟੀਸਾਈਡਜ਼, ਭਵਾਨੀਗੜ੍ਹ।
ਕੀ ਗੱਲ ਹੋਈ ਹੈ ਜੀ ਰਾਤ?
ਇਹ ਰਾਤ ਜਿਹੜੀ ਆਪਣੀ ਸ਼ਾਪ 'ਤੇ ਵਾਰਦਾਤ ਹੋਈ ਹੈ ਜੀ, ਜਦੋਂ ਸਵੇਰੇ ਮੇਰੇ ਫਾਦਰ ਸਾਹਿਬ ਨੇ ਆ ਕੇ ਤਕਰੀਬਨ ਸੱਤ ਪੌਣੇ ਸੱਤ ਵਜੇ ਸ਼ਾਪ ਖੋਲ੍ਹੀ ਅਤੇ ਉਹਨਾਂ ਨੇ ਆ ਕੇ ਦੇਖਿਆ ਵੀ ਜਿਹੜੇ ਸ਼ਟਰ ਸੀ ਉਹ ਟੁੱਟੇ ਹੋਏ ਸੀਗੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਤਾਂ ਅਸੀਂ ਆ ਕੇ ਦੇਖਿਆ ਤਾਂ ਜਿਹੜੇ ਸ਼ਟਰ ਸੀ ਟੁੱਟੇ ਹੋਏ ਸੀ, ਅਤੇ ਅਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੁਲਿਸ ਨੂੰ ਇਨਫੋਰਮ ਕੀਤਾ ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਜਿਹੜੇ ਹੈਗੇ ਸੀ ਸ਼ਟਰ ਚੱਕੇ।
ਸ਼ਟਰ ਕਿਵੇਂ ਤੋੜੇ ਹੋਏ ਸੀਗੇ ਜੀ?
ਸ਼ਟਰ ਉਹਨਾਂ ਦੇ ਮਤਲਬ ਕਿਸੇ ਸੱਬਲਾਂ ਨਾਲ ਜਾਂ ਲੋਹੇ ਦੇ ਰੋਡਾਂ ਨਾਲ ਤੋੜੇ ਹੋਏ ਸੀਗੇ ਜੀ।
ਹਾਂ, ਕੋਈ ਜਿੰਦੇ ਜੁੰਦੇ ਵਗੈਰਾ ਨਹੀਂ ਤੋੜੇ ਉਹਨਾਂ ਨੇ?
ਜਿੰਦੇ ਨਹੀਂ ਟੁੱਟੇ ਜੀ, ਜਿੰਦਾ ਇੱਕ ਟੁੱਟਿਆ, ਤਿੰਨ ਜਿੰਦੇ ਲੱਗੇ ਹੋਏ ਸੀਗੇ, ਇੱਕ ਜਿੰਦਾ ਟੁੱਟ ਗਿਆ, ਦੋ ਜਿੰਦੇ ਨਹੀਂ ਟੁੱਟੇ ਜੀ। ਉਹਨਾਂ ਨੇ ਜਿਹੜਾ ਰੋਡਾਂ ਦੇ ਨਾਲ ਉਹ ਜਿਹੜਾ ਸ਼ਟਰ ਸੀਗਾ ਤੋੜਿਆ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਰਾਤ ਦੀ?
ਇਹ ਜਿਹੜੇ ਸਾਡੇ ਕੋਲ ਸੀ ਸੀ ਟੀ ਵੀ ਕੈਮਰੇ ਅਸੀਂ ਫੁਟੇਜ ਆ ਰਹੀ ਹੈ, ਉਹਦੇ 'ਚ ਇਹ ਤਕਰੀਬਨ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਇਹ।
ਅਤੇ ਜਿਹੜੇ ਕਿੰਨੇ ਕੁ ਕੈਮਰੇ ਜਿਹੜੇ ਆਪਣੇ ਡੀ ਵੀ ਆਰ ਵਗੈਰਾ ਕੋਈ ਉਹ ਵੀ ਪੱਟੇ ਨੇ ਜੀ ਉਹਨਾਂ ਨੇ?
ਉਸ ਟਾਈਮ ਸਾਡੇ ਕੋਲ ਜਿਹੜੇ ਹੈਗੇ ਸੀਗੇ ਅੱਠ ਕੈਮਰੇ ਨੇ ਆਪਣੀ ਸ਼ੋਪ ਦੇ ਉੱਤੇ, ਅਤੇ ਉਹਦੇ ਵਿੱਚ ਉਹਨਾਂ ਨੇ ਜਿਹੜੇ ਫਰੰਟ ਵਾਲੇ ਚਾਰ ਕੈਮਰੇ ਡੈਮੇਜ ਕਰਤੇ, ਅਤੇ ਉਹ ਡੈਮੇਜ ਕਰਨ ਤੋਂ ਪਹਿਲਾਂ ਉਹਨਾਂ ਦੇ ਕੁਛ ਫੁਟੇਜ ਉਹਦੇ 'ਚ ਆ ਚੁੱਕੀਆਂ ਨੇ।
ਹਾਂ, ਜੇ ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਚੋਰੀ ਹੋਇਆ ਆਪਣਾ ਰਾਤ ਜੀ?
ਉਹਨਾਂ ਨੇ ਜੀ ਆ ਕੇ ਹੋਰ ਕੁਛ ਨਹੀਂ ਕੀਤਾ ਹੈਗਾ, ਉਹਨਾਂ ਨੇ ਸਾਰਿਆਂ ਤੋਂ ਪਹਿਲੀ ਦੇ ਵਿੱਚ ਸਾਡੇ ਲੋਕਰ ਤੋੜੇ ਨੇ ਜੀ ਗੱਲੇ ਦੇ, ਅਤੇ ਜਿੰਨੇ ਸਾਡੇ ਦਰਾਜ਼ ਸੀਗੇ ਸਾਰੇ ਤੋੜੇ ਨੇ। ਉਹ ਉਹ ਕਿਸੇ ਉਹ ਫੁਟੇਜ ਦੇ ਵਿੱਚ ਆ ਰਿਹਾ ਵੀ ਕੋਈ ਲੋਹੇ ਦਾ ਉਹਨਾਂ ਕੋਲ ਸਮਾਨ ਸੀਗਾ, ਪੇਸਟ ਸੀ, ਜੋ ਵੀ ਸੀ, ਉਹਦੇ ਨਾਲ ਉਹ ਸਾਰੇ ਉਹਨਾਂ ਨੇ ਜਿਹੜੇ ਗੱਲੇ ਤੋੜੇ, ਸਾਡੇ ਲੋਕਰ ਤੋੜੇ ਅਤੇ ਉਹਦੇ ਵਿੱਚ ਸਾਰਾ ਸਮਾਨ ਕੱਢ ਕੱਢ ਕੇ ਬਾਹਰ ਮਾਰਿਆ। ਅਤੇ ਸਾਡਾ ਜਿਹੜਾ ਮੇਨ ਗੱਲਾ ਸੀਗਾ ਉਹਦੇ ਵਿੱਚ ਸਾਡੇ ਸਾਡੇ ਪੈਸੇ ਪਏ ਸੀਗੇ, ਨਗਦੀ ਪਈ ਸੀਗੀ।
ਕਿੰਨੇ ਕੁ ਦੀ ਜੀ?
ਅਤੇ ਤਕਰੀਬਨ ਉਹ ਹੈਗਾ ਸੀਗਾ ਵੀਹ ਪੱਚੀ ਹਜ਼ਾਰ ਰੁਪਇਆ, ਅਤੇ ਉਹਦੇ ਤੋਂ ਇਲਾਵਾ ਮਤਲਬ ਕੁਛ ਸਾਡੇ ਜ਼ਰੂਰੀ ਬੈਂਕ ਦੇ ਕਾਗਜ਼ਾਤ ਪਏ ਸੀਗੇ, ਚੈੱਕ ਵਗੈਰਾ ਪਏ ਸੀਗੇ, ਉਹ ਚੱਕ ਕੇ ਲੈ ਗਏ ਜੀ ਉਹ।
ਚੈੱਕ ਵੀ ਲੈ ਗਏ ਜੀ ਨਾਲ?
ਜੀ।
ਅ, ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ ਆਪਣੀ ਕੋਈ ਦਵਾਈਆਂ ਦੀ ਦੁਕਾਨ 'ਚ ਔਰ ਕਿੰਨਾ ਕੁ ਸਮਾਨ ਚੱਕਿਆ ਗਿਆ ਜੀ?
ਸਾਡੀ ਦਵਾਈ ਵੀ ਕਾਫੀ ਚੱਕੀ ਗਈ ਜੀ, ਉਹ ਅਸੀਂ ਸਾਰਾ ਹਿਸਾਬ ਕਿਤਾਬ ਲਾ ਰਹੇ ਹਾਂ। ਅਤੇ ਜਿਹੜਾ ਮੇਨ ਸਾਡਾ ਜਿਹੜਾ ਹੋਇਆ ਮੇਨ ਸਾਡੀ ਨਗਦੀ ਦਾ ਸਾਨੂੰ ਦਿਖ ਰਿਹਾ ਅਤੇ ਉਹਦੇ ਤੋਂ ਇਲਾਵਾ ਉਹਨਾਂ ਨੇ ਇੱਕ ਐਲ ਈ ਡੀ ਵੀ ਚੱਕਣ ਦੀ ਅਸਫਲ ਕੋਸ਼ਿਸ਼ ਕੀਤੀ ਹੈ, ਉਹ ਐਲ ਈ ਡੀ ਨਿਕਲੀ ਨਹੀਂ ਹੈਗੀ ਉਹਨਾਂ ਤੋਂ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ ਆਪਣਾ ਤਕਰੀਬਨ, ਅਗਰ ਮਿਲ ਮਿਲਾ ਕੇ ਟੋਟਲ ਆਪਾਂ ਗੱਲ ਕਰੀਏ ਵੀ ਕੋਈ ਹਜ਼ਾਰਾਂ 'ਚ ਜਾਂ ਕਿੰਨਾ ਕੁ ਲੱਖਾਂ 'ਚ ਨੁਕਸਾਨ ਹੋਇਆ ਜੀ?
ਨਹੀਂ, ਅਜੇ ਫਿਲਹਾਲ ਹਜ਼ਾਰਾਂ 'ਚ ਹੈ ਸਮਾਨ ਸਾਡਾ ਅਤੇ ਉਹਦੇ ਤੋਂ ਇਲਾਵਾ ਜਿਹੜਾ ਵਾਈਫਾਈ ਮੋਡਮ ਸੀ ਉਹ ਗਾਇਬ ਹੈ ਅਤੇ ਤਾਰਾਂ ਤੂਰਾਂ ਤੋੜੀਆਂ ਪਈਆਂ ਨੇ ਅਤੇ ਬਾ ਬਾਕੀ ਜਿਹੜਾ ਹੈਗਾ ਸੀਗਾ ਦੋ ਜਣੇ ਸੀਗੇ ਉਹ।
ਹਾਂ, ਸੀ ਸੀ ਟੀ ਵੀ ਦੇ ਆਧਾਰ 'ਤੇ ਕੋਈ ਤੁਹਾਨੂੰ ਲੱਗਿਆ ਕੋਈ ਮਾੜੇ ਮੋਟਾ ਵੀ ਕੋਈ ਸ਼ੱਕ ਸੁਭਾਅ, ਕੋਈ ਬੰਦੇ ਪਹਿਲਾਂ ਆ ਕੇ ਗਏ ਹੁਣ ਦੋ ਚਾਰ ਦਿਨਾਂ 'ਚ ਜਾਂ ਇੱਕ ਦੋ ਦਿਨਾਂ 'ਚ ਗੇੜੇ ਮਾਰ ਕੇ ਗਏ ਹੋਣ? ਕਿਉਂਕਿ ਦੇਖੋ ਜੇ ਚੋਰੀ ਹੁੰਦੀ ਹੈ ਤਕਰੀਬਨ ਰੇਕੀ ਤੋਂ ਬਗੈਰ ਮੰਨੀ ਤਾਂ ਆਪਾਂ ਨਹੀਂ ਹੁੰਦੀ ਹੈਗੀ। ਤੁਹਾਨੂੰ ਸ਼ੱਕ ਸੁਭਾਅ ਹੋਵੇ ਕੋਈ ਮਾੜਾ ਮੋਟਾ?
ਦੇਖੋ, ਅੱਜ ਪੁਲਿਸ ਡਿਪਾਰਟਮੈਂਟ ਨੇ ਵੀ ਇੱਥੇ ਆ ਕੇ ਆਪਣੀ ਪੜਤਾਲ ਕੀਤੀ ਹੈ ਅਤੇ ਅਸੀਂ ਵੀ ਜਿਹੜੀਆਂ ਫੋਟੋ ਸਾਰੀਆਂ ਦੇਖ ਰਹੇ ਹਾਂ ਵੀ ਜਿਹੜੇ ਬੰਦੇ ਉਹ ਦੋ ਬੰਦੇ ਆ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਨੇ, ਵੀ ਉਹਨਾਂ ਦੇ ਵਿੱਚੋਂ ਕੋਈ ਚਿਹਰਾ ਸਾਨੂੰ ਅਜੇ ਤੱਕ ਪਛਾਣ ਨਹੀਂ ਆਇਆ ਕਿ ਉਹਨਾਂ ਨੇ ਮੂੰਹ ਪੂਰੀ ਤਰ੍ਹਾਂ ਢੱਕੇ ਹੋਏ ਨੇ।
ਕੋਈ ਸ਼ੱਕ ਸੁਭਾਅ ਹੋਵੇ ਮਾੜਾ ਮੋਟਾ ਜੀ?
ਨਹੀਂ, ਸਾਨੂੰ ਕਿਸੇ 'ਤੇ ਸ਼ੱਕ ਨਹੀਂ ਹੈਗਾ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਪਹਿਲਾਂ ਵੀ ਚੋਰੀ ਹੋਈ ਹੈ ਜੀ ਆਪਣੇ ਕਦੇ?
ਪਹਿਲਾਂ ਸਾਨੂੰ ਪੰਦਰਾਂ ਸਾਲ ਹੋ ਗਏ ਜੀ ਇੱਥੇ ਸ਼ੋਪ ਕਰਦਿਆਂ ਨੂੰ, ਅੱਜ ਤੱਕ ਕਦੇ ਐਸੀ ਵਾਰਦਾਤ ਨਹੀਂ ਹੋਈ ਹੈਗੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਮਤਲਬ ਜਿਹਨੇ ਵੀ ਇਹ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਚੋਰਾਂ ਨੂੰ ਮਤਲਬ ਫੜਿਆ ਜਾਵੇ ਅਤੇ ਸਾਡੇ ਜਿਹੜੀ ਸਾਡਾ ਨੁਕਸਾਨ ਹੋਇਆ ਉਹਦੀ ਰਿਕਵਰੀ ਕੀਤੀ ਜਾਵੇ।
ਅਗਰ ਗੱਲ ਕਰੀਏ ਜੀ ਆਪਣੇ ਜਿਹੜੇ ਸੀ ਸੀ ਟੀ ਵੀ ਕੈਮਰੇ ਵਗੈਰਾ ਨੇ ਉਹ ਕਿੰਨੇ ਕੁ ਚੱਲਦੇ ਨੇ ਜੀ?
ਦੇਖੋ ਸਭ, ਜਿਹੜੀ ਮੇਨ ਇਹ ਘਟਨਾ ਵਾਪਰੀ ਹੈ ਜਾਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਏਰੀਏ ਦੇ ਵਿੱਚ ਸ਼ੋਪ ਕਰ ਰਹੇ ਹਾਂ। ਇੱਥੇ ਇੰਨੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਵੀ ਕੋਈ ਦੁਕਾਨ ਨਹੀਂ ਬਚੀ ਹੋਈ ਜਿਹਦੇ ਚੋਰੀ ਨਾ ਹੋਈ ਹੋਵੇ ਇੱਥੇ। ਵੀ ਇੱਥੇ ਚੋਰੀਆਂ ਹੋਣ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਇੱਥੇ ਜਿਹੜੀਆਂ ਲਾਈਟਾਂ ਨੇ ਹਾਈਵੇ ਦੀਆਂ ਉਹ ਅਕਸਰ ਬੰਦ ਰਹਿੰਦੀਆਂ ਨੇ ਜੀ ਉਹ। ਅਤੇ ਇੱਥੇ ਜਿਹੜਾ ਫਲਾਈਓਵਰ ਦੇ ਨੀਚੇ ਨਾਭਾ ਰੋਡ ਦੇ ਆਪੋਜੀਟ ਅਤੇ ਸਮਾਣਾ ਰੋਡ ਦੇ ਆਪੋਜੀਟ ਇੱਥੇ ਸੀ ਸੀ ਟੀ ਵੀ ਕੈਮਰੇ ਡਿਪਾਰਟਮੈਂਟ ਵੱਲੋਂ ਲਗਾਏ ਗਏ ਹੋਏ ਨੇ, ਪਰ ਉਹ ਕਦੇ ਵੀ ਚੱਲੇ ਨਹੀਂ ਹੈਗੇ। ਅਗਰ ਉਹ ਕੈਮਰੇ ਚੱਲਦੇ ਹੁੰਦੇ ਜਾਂ ਇਹ ਜਿਹੜੀਆਂ ਜਿਹੜੀਆਂ ਫਲਾਈਓਵਰ ਦੀਆਂ ਜਿਹੜੀਆਂ ਹਾਈਵੇ ਦੀਆਂ ਲਾਈਟਾਂ ਚੱਲਦੀਆਂ ਹੁੰਦੀਆਂ ਤਾਂ ਇੱਥੇ ਵਾਰਦਾਤ ਨਹੀਂ ਹੋਣੀ ਸੀਗੀ। ਇਹ ਸਰਾਸਰ ਜਿਹੜੀ ਪ੍ਰਸ਼ਾਸਨ ਦੀ ਨਲਾਇਕੀ ਹੈ, ਇਹ ਇਹ ਜਿਹੜਾ ਹਾਈਵੇ ਜਿਹੜਾ ਵਿਭਾਗ ਹੈ ਉਹਨਾਂ ਦੀ ਨਲਾਇਕੀ ਹੈ ਇਹ, ਜਿਹੜੀਆਂ ਇੰਨਾ ਇਹ ਲੋਕਾਂ ਨੂੰ ਨੁਕਸਾਨ ਉਠਾਉਣਾ ਪੈ ਰਿਹਾ।
ਅਹ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਇਹ ਲੋਕਾਂ ਦੀਆਂ ਸਮੱਸਿਆਵਾਂ ਨੇ, ਜਿਹੜੀਆਂ ਸਾਡੀਆਂ ਬੇਸਿਕ ਨੀਡਸ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ ਵੀ ਸਾਨੂੰ ਜਿਹੜੀ ਇਹ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹੁਣ ਇਸ ਤੋਂ ਵੀ ਵੱਡੀ ਗੱਲ ਹੋਰ ਹੈ ਵੀ ਜਿਹੜਾ ਸਾਡੇ ਤੋਂ ਸੌ ਮੀਟਰ ਦੀ ਦੂਰੀ ਦੇ ਉੱਤੇ ਇੱਥੇ ਐਸ ਐਸ ਐਫ ਦੀ ਪੋਸਟ ਹੈ ਪੈਟਰੋਲਿੰਗ ਦੀ। ਤੁਸੀਂ ਦੇਖੋ ਵੀ ਉਹਨਾਂ ਦੇ ਉਹਨਾਂ ਨੂੰ ਵੀ ਇਸ ਚੀਜ਼ ਦੀ ਭਿਣਕ ਨਹੀਂ ਪਈ ਹੈਗੀ ਜਦੋਂ ਇਹ ਰਾਤ ਬਾਰਾਂ ਵਜੇ ਇਹ ਮਤਲਬ ਵਾਕਾ ਹੋਇਆ।
ਖੜਕਾ ਵਗੈਰਾ ਹੋਇਆ ਹੋਣਾ ਜੀ ਬਹੁਤ ਜ਼ਿਆਦਾ।
ਦੇਖੋ, ਇਸ ਮਤਲਬ ਹੈਵੀ ਰੋਡਾਂ ਦੇ ਨਾਲ ਉਹਨਾਂ ਨੇ ਇੰਨਾ ਚੌਦਾਂ ਫੁੱਟ ਜਿਹੜਾ ਚੌੜਾ ਆਪਣਾ ਸ਼ਟਰ ਸੀਗਾ ਉਹ ਤੋੜਿਆ, ਪਰ ਇੱਥੇ ਫਿਰ ਵੀ ਪ੍ਰਸ਼ਾਸਨ ਮਤਲਬ ਜਿਹੜਾ ਹੈਗਾ ਕੁੰਭਕਰਨੀ ਨੀਂਦ ਸੁੱਤਾ ਪਿਆ ਅਤੇ ਲਗਾਤਾਰ ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਘਟਨਾਵਾਂ ਹੋ ਰਹੀਆਂ ਨੇ ਇੱਥੇ, ਪਰ ਅਜੇ ਤੱਕ ਕੋਈ ਬੰਦਾ ਫੜਿਆ ਨਹੀਂ ਗਿਆ।
ਬੀਤੀ ਰਾਤ ਨੂੰ ਤੇਜਾ ਪੈਸਟੀਸਾਈਡ ਤੇ ਸਵੇਰੇ ਚੋਰੀ ਦੀ ਵਾਰਦਾਤ ਹੋਈ ਹੈ, ਕੋਈ ਪਤਾ ਕੀ ਹੋਈ?
ਉਸੇ ਸਾਡੇ ਅਸੀਂ ਮੌਕਾ ਦੇਖ ਕੇ ਬਾਕੀ ਆਲੇ ਦੁਆਲੇ ਹਲੇ ਅੱਜ ਐਤਵਾਰ ਹੋਣ ਕਰਕੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਬੰਦ ਸੀਗੀਆਂ। ਉੱਥੇ ਪਤਾ ਲੱਗਿਆ ਉਹਨੇ ਜਿਹੜਾ ਅੱਠ ਦਸ ਹਜ਼ਾਰ ਰੁਪਈਆ ਲਿਖਾਇਆ ਵੀ ਮੇਰੇ ਗੱਲੇ ਦੇ ਵਿੱਚ ਪਿਆ ਸੀਗਾ, ਪਰ ਜੋ ਹੈਗਾ ਸ਼ੱਕੀ ਜਿਹਾ ਲੱਗਦਾ ਸਾਰਾ ਮੈਟਰ ਉਹ ਹਲੇ, ਇਸ ਕਰਕੇ ਅਸੀਂ ਉਹਦੀ ਤਲਾਸ਼ ਕਰ ਰਹੇ ਹਾਂ।
ਸਰ, ਉਹ ਕਹਿੰਦੇ ਵੀ ਸੀਸੀਟੀਵੀ ਜਿਹੜੇ ਸਰਕਾਰੀ ਲੱਗੇ ਨੇ ਉਹ ਵੀ ਬੰਦ ਵਗੈਰਾ ਪਏ ਨੇ, ਅਗਰ ਜੇ ਚੱਲਦੇ ਹੋਣ ਫਿਰ ਚਲੋ ਮਾੜਾ ਛੇਤੀ ਪਤਾ ਲੱਗ ਜਾਂਦਾ।
ਇਹ ਦੇਖੋ, ਇਸ ਸੰਬੰਧੀ ਇਹ ਕ ਅਸੀਂ ਰੌਟਾਂ ਪਾਈਆਂ ਹੋਈਆਂ ਨੇਗੀਆਂ, ਉਹਨਾਂ ਟਾਵਰ ਵਾਲਿਆਂ ਨਾਲ ਦੋ ਤਿੰਨ ਵਾਰ ਮੈਸੇਜ ਵੀ ਕੀਤਾ ਉਹ, ਪਰ ਕਹਿੰਦੇ ਸਾਡਾ ਠੇਕਾ ਖਤਮ ਹੋ ਗਿਆ। ਹੁਣ ਪਿਛਲੀ ਹਨੇਰੀ ਜਦੋਂ ਵੱਡੀ ਹਨੇਰੀ ਆਈ ਆ, ਉਹਦੇ ਨਾਲ ਟਾਵਰ ਟੁੱਟ ਗਿਆ ਸੀ। ਇੱਥੇ ਟਾਵਰ ਟੁੱਟਣ ਕਰਕੇ ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੇ ਸੀ ਸੀ ਟੀ ਨੇ ਉਹ ਸਾਰੇ ਬੰਦ ਪਏ ਨੇਗੇ। ਇਸ ਸੰਬੰਧੀ ਕਈ ਵਾਰੀ ਇਹਨਾਂ ਨਾਲ ਤਾਲਮੇਲ ਕੀਤਾ ਸੀ।